ਸਤਿ ਸ਼੍ਰੀ ਅਕਾਲ ਜੀ ਦੋਸਤੋ, ਪਿੰਡ ਦਾਉਦਪੁਰ ਪੁੱਜੇ ਆ। ਇੱਥੇ ਕੀ ਬੰਨ ਤੇ ਖਤਰਾ ਬਣਿਆ ਹੋਇਆ ਪਿੰਡ ਦੇ ਵਿੱਚ। ਸੋ ਪਿੰਡ ਦੇ ਇਹਨਾਂ ਵੀਰਾਂ ਨਾਲ ਗੱਲ ਕਰਾਂਗੇ। ਸੋ ਬਾਈ ਜੀ, ਕਿੱਦਾਂ ਸਿਚੁਏਸ਼ਨ?
ਸਰ, ਬਹੁਤ ਗੰਭੀਰਤਾ ਜੀ ਉਰੇ।
ਅੱਛਾ।
ਹਾਂਜੀ, ਬੰਨ ਟੁੱਟਣ ਦੀ ਕਗਾਰ ਤੇ ਖੜਾ ਜੀ, ਪਾਣੀ ਬਿਲਕੁਲ ਬੰਨ ਦੇ ਨਾਲ ਲੱਗ ਚੁੱਕਿਆ ਹੈ।
ਠੀਕ ਹੈ।
ਹਾਂਜੀ ਸਰ।
ਤੇ ਉੱਦਾਂ ਫਿਰ ਤਿਆਰੀ ਕਿਆ ਹੈ? ਤੁਸੀਂ ਕੁਝ ਸੇਫਟੀ ਲਈ ਤਿਆਰੀ ਕਰ ਲਈ ਹੈ?
ਸਰ, ਉੱਥੇ ਰਾਤ ਦੀ ਆਰਮੀ ਵੀ ਰਾਤ ਦੀ ਆਈ ਹੋਈ ਹੈ ਜੀ।
ਠੀਕ ਹੈ।
ਤੇ ਬਾਕੀ ਪਿੰਡ ਦੇ ਲੋਕਾਂ ਦਾ ਸਹਿਯੋਗ ਹੈ, ਪਿੰਡ ਦੇ ਲੋਕ ਇੱਥੇ ਸਾਰੇ ਪਹੁੰਚੇ ਹੋਏ ਆ ਜੀ ਰਾਤ ਦੇ।
ਠੀਕ ਹੈ।
ਕੱਲ੍ਹ ਦੇ, ਯਾਨੀ ਕੱਲ੍ਹ ਦੇ ਲੱਗੇ ਹੋਏ ਆ ਜੀ।
ਤੇ ਤੁਸੀਂ ਕਿੱਦਾਂ ਦੇਖਦੇ ਹੋ ਇਸ ਸਿਚੁਏਸ਼ਨ ਨੂੰ ਡੀਲ ਕਰਨ ਵਾਸਤੇ, ਕਿੱਦਾਂ ਦੀ ਤਿਆਰੀ ਹੈ ਤੁਹਾਡੀ?
ਤਿਆਰੀ ਜੀ, ਆਰਮੀ ਵੀ ਲੱਗੀ ਆ, ਲੋਕੀ ਆਲੇ ਦੁਆਲੇ ਦੇ ਪਿੰਡਾਂ ਦੇ ਸਾਰੇ ਆ ਰਹੇ ਆ। ਬਾਕੀ ਇੱਕ ਥਾਂ ਤੇ ਹਟਦੀ ਆ ਢਾਹ, ਦੂਜੇ ਥਾਂ ਲੱਗ ਜਾਂਦੀ ਆ, ਜਿੱਥੇ ਤੇ ਉਹ ਬੰਦੋਬਸਤ ਕਰਦੇ ਆ।
ਪਹਿਲਾਂ ਕਦੇ ਕੋਈ ਇਦਾਂ ਹੋਇਆ ਵੀ ਪਹਿਲਾਂ ਬੰਨ ਟੁੱਟਿਆ ਕਦੇ?
ਹਾਂ ਜੀ, ਟੁੱਟਿਆ ਜੀ।
ਕਿਹੜੇ ਸਾਲ?
ਇਹ 78 ਚ ਵੀ, 88 ਚ ਵੀ।
ਅੱਛਾ ਜੀ, ਮਤਲਬ ਪਹਿਲਾਂ ਵੀ ਟੁੱਟ ਚੁੱਕਿਆ। ਚਲੋ ਜਾ ਕੇ ਆਪਾਂ ਬੰਨ ਤੇ ਹਾਲਾਤ ਦੇਖਦੇ ਹਾਂ।
ਹਾਂਜੀ।
ਸੋ ਤੁਸੀਂ ਟਰਾਲਿਆਂ ਬਾਰੇ ਦੱਸ ਰਹੇ ਤੇ।
ਅਸੀਂ ਪਿੰਡ ਔਂਦ, ਬਲਾਕ ਮੋਰਿੰਡਾ ਜੀ।
ਹਾਂਜੀ।
ਅਸੀਂ ਪਿੰਡ ਔਂਦ ਤੋਂ ਸਮੂਹ ਨਗਰ ਨਿਵਾਸੀਆਂ ਦੇ ਸਹਿਯੋਗ ਨਾਲ ਜੀ ਦੋ ਟਰਾਲੇ ਮਿੱਟੀ ਦੇ ਭਰਾ ਕੇ ਲਿਆਏ ਆ ਤੇ 1000 ਬੋਰੇ ਦਾ ਇੰਤਜ਼ਾਮ ਕਰਕੇ ਲਿਆਏ ਆ।
ਕਿਆ ਬਾਤ ਹੈ ਜੀ।
ਸੋ ਸਾਡਾ ਹਲੇ ਟਰਾਲੇ ਦੋ ਪਿੱਛੇ ਜਾਮ 'ਚ ਹੈ ਜੀ। ਕੋਈ ਨਹੀਂ, ਵਾਹਿਗੁਰੂ ਦੀ ਕਿਰਪਾ ਨਾਲ ਲੀਹ ਬਣ ਗਈ।
ਨਹੀਂ, ਇੱਧਰ ਲੰਗਰ ਵੀ ਤੁਸੀਂ ਲਗਾਇਆ ਪਾ?
ਨਹੀਂ, ਲੰਗਰ ਇਹ ਹੋਰ ਸੰਗਤ ਦਾ ਜੀ। ਲੰਗਰ ਵੀ ਬਹੁਤ ਆ ਜੀ, ਪਾਣੀ ਦੀ ਸੇਵਾ ਬਹੁਤ ਸੰਗਤ ਸੇਵਾ ਕਰ ਰਹੀ ਹੈ ਜੀ, ਕੋਈ ਕਿਸੇ ਚੀਜ਼ ਦੀ ਘਾਟ ਨਹੀਂ ਹੈ ਜੀ।
ਇੱਥੇ ਤਾਂ ਮੇਲਾ ਲੱਗਿਆ ਹੋਇਆ।
ਮੇਲਾ ਹੀ ਵਾਹਿਗੁਰੂ ਦੀ ਕਿਰਪਾ ਹੈ ਜੀ।
ਐਂ ਤਾਂ ਲੱਗ ਹੀ ਨਹੀਂ ਰਿਹਾ ਵੀ ਜਿਵੇਂ ਕੋਈ ਬੰਨ ਟੁੱਟਣ ਵਾਲਾ ਹੁੰਦਾ।
ਇਹ ਗੁਰੂ ਦੀ ਸੰਗਤ ਹੈ, ਗੁਰੂ ਦੀ ਫੌਜ ਹੈ ਜੀ। ਵਾਹਿਗੁਰੂ। ਪਰਮਾਤਮਾ ਆਪੇ ਕਿਰਪਾ ਕਰਦਾ ਹੈ।
ਸੋ ਤੁਸੀਂ ਦੇਖ ਸਕਦੇ ਹੋ ਕਿ ਮੇਲਾ ਲੱਗਿਆ ਪਿਆ ਪੂਰਾ, ਟੈਨਸ਼ਨ ਵਾਲੀ ਤਾਂ ਕੋਈ ਚੀਜ਼ ਹੀ ਨਹੀਂ। ਸੋ ਟਰਾਲੇ ਹੀ ਟਰਾਲੇ ਖੜੇ ਆ, ਵਾਰੀ ਨਹੀਂ ਆ ਰਹੀ ਕਿਸੇ ਟਰੈਕਟਰ ਦੀ, ਮਿੱਟੀ ਦੇ ਭਰੇ ਹੋਏ। ਚਲੋ ਅੱਗੇ ਦੇਖਦੇ ਹਾਂ ਚੱਲ ਕੇ। ਸੋ ਸਤਿ ਸ਼੍ਰੀ ਅਕਾਲ ਜੀ, ਜਿਵੇਂ ਕਿ ਤੁਹਾਨੂੰ ਪਤਾ ਕਿ ਬਾਬਾ ਨਾਨਕ ਦਾ ਲੰਗਰ ਪਹਿਲਾਂ ਪਹੁੰਚਦਾ ਹੈ ਮਦਦ ਤੋਂ ਵੀ ਪਹਿਲਾਂ, ਜੇ ਆਪਾਂ ਕੋਈ ਮਦਦ ਕਰਦੇ ਹਾਂ। ਸੋ ਕਿਹੜਾ ਪਿੰਡ ਹੈ ਜੀ ਆਪਣਾ?
ਸਾਡਾ ਭੈਰੋ ਮਾਜਰਾ ਜੀ, ਸੰਤ ਬਾਬਾ ਕਰਤਾਰ ਸਿੰਘ।
ਸੋ ਭੈਰੋ ਮਾਜਰਾ। ਤੁਹਾਨੂੰ ਕਦੋਂ ਪਤਾ ਲੱਗਿਆ ਸੀਗਾ ਵੀ ਇਹ ਕੰਮ ਹੋ ਗਿਆ?
ਸਾਨੂੰ ਕੱਲ੍ਹ ਦਾ ਪਤਾ ਜੀ, ਅਸੀਂ ਕੱਲ੍ਹ ਹਾਂ, ਰਾਤ ਦੇ ਵੀ ਇੱਥੇ ਜੀ।
ਰਾਤ ਦੇ ਇੱਥੇ ਹੀ ਆ ਤੁਸੀਂ?
ਕੱਲ੍ਹ ਵੀ ਲੰਗਰ ਲੈ ਕੇ ਆਏ ਸੀ, ਅੱਜ ਵੀ ਸਵੇਰ ਦਾ ਅਸੀਂ 6 ਵਜੇ, 6:30 ਵਜੇ ਲੰਗਰ ਲੈ ਕੇ ਆ ਗਏ ਸੀ।
ਤੇ ਸਿਚੁਏਸ਼ਨ ਹੁਣ ਕਿੱਦਾਂ, ਹਾਲਾਤ?
ਤੇ ਹਾਲਾਤ ਤਾਂ ਹੁਣ ਜ਼ਿਆਦਾ ਵਿਗੜਦੇ ਆ ਜੀ।
ਅੱਛਾ।
ਹਾਂ, ਪਹਿਲਾਂ ਤਾਂ ਸਿਰਫ ਉਹ ਸਾਹਮਣੇ ਹੀ ਥਾ ਥੋੜਾ ਜਿਹਾ।
ਹਾਂ ਹਾਂ।
ਆ ਹੁਣ ਤਾਂ ਸਾਰਾ ਪੂਰਾ ਪਿੱਛੇ ਤੋਂ ਲੈ ਕੇ ਜ਼ਿਆਦਾ ਢਾਹ ਲੱਗ ਗਈ ਜੀ।
ਕਿੰਨੀਆਂ ਟੱਕਰਾਂ ਇਹ?
ਇਹ ਟੱਕਰ ਤਾਂ ਇੱਕ ਹੈ ਜੀ, ਪਰ ਲੰਬੀ ਹੋ ਗਈ, ਤਿੰਨ ਟੱਕਰਾਂ ਹੋ ਗਈਆਂ ਜੀ।
ਤਿੰਨ ਟੱਕਰਾਂ ਪਿੱਛੇ ਆ ਜੀ। ਜ਼ਿਆਦਾ ਨੁਕਸਾਨ ਕਿੱਥੇ ਹੋਇਆ ਜੀ?
ਜ਼ਿਆਦਾ ਇੱਥੇ ਹੋਇਆ, ਦਾਉਦਪੁਰ ਤੇ ਜ਼ਿਆਦਾ।
ਦਾਉਦਪੁਰ 'ਚ ਹੈ।
ਹਾਂ, ਨੁਕਸਾਨ ਤਾਂ ਉਹ ਰਾਤ ਹੀ ਟੁੱਟ ਜਾਣਾ ਸੀ ਬੰਨ, ਅਗਰ ਸੰਗਤ ਨਾ ਆਉਂਦੀ।
ਅੱਛਾ, ਉਹ ਵਾਲਾ ਬੰਨ।
ਨਿਵਾਸੀ ਇਕੱਠੇ ਹੋ ਗਏ।
ਕਿੰਨਾ ਕੁ ਨੁਕਸਾਨ ਹੋ ਸਕਦਾ ਅੱਗੇ ਜਾ ਕੇ ਜੇ
ਨੁਕਸਾਨ ਤਾਂ ਜੀ ਜੇ ਉਹ ਇੱਥੇ ਦੇ ਬੰਨ ਟੁੱਟਦਾ ਜੀ ਤਾਂ ਘੱਟੋ ਘੱਟ 10-15 ਪਿੰਡ ਪ੍ਰਭਾਵਿਤ ਹੋ ਜਾਣਗੇ, ਜਿਹੜੇ ਆਹ ਜ਼ਮੀਨ ਇਹਨਾਂ ਦੀ ਖਰਾਬ ਹੋ ਜੂਗੀ, ਫਸਲ ਖਰਾਬ ਹੋ ਜਾਣੀ।
ਸਹੀ ਬਾਤ ਹੈ ਜੀ, ਸਹੀ ਬਾਤ ਹੈ।
ਹਾਂਜੀ, ਹਾਂਜੀ।
ਤੇ ਬਾਕੀ ਲੰਗਰ ਫਿਰ ਤੁਸੀਂ ਰਾਤ ਹੀ ਤਿਆਰ ਕਰ ਲਿਆ ਸੀਗਾ?
ਲੰਗਰ ਸਵੇਰੇ ਸਾਜਰੇ ਤਿਆਰ ਕਰ ਲਿਆ ਸੀ।
ਮਤਲਬ ਤੁਹਾਡਾ ਪਿੰਡ ਪੂਰਾ ਰਲ ਕੇ ਸਹਿਯੋਗ ਕਰ ਰਿਹਾ?
ਪੂਰਾ ਹੀ ਸਾਰਾ, ਸਾਡਾ ਸਾਰਾ ਪਿੰਡ ਉਰੇ ਸੇਵਾ 'ਚ ਲੱਗਿਆ ਹੋਇਆ, ਕੋਈ ਥੈਲੇ ਭਰਦਾ ਜੀ, ਕੋਈ ਅੱਗੇ ਲਾਉਂਦਾ ਥੈਲੇ, ਹਾਂਜੀ। ਲੰਗਰ ਵਰਤਾ ਰਿਹਾ ਜੀ।
ਸੋ ਤੁਸੀਂ ਦੇਖ ਸਕਦੇ ਹੋ ਜੀ ਕਿੱਦਾਂ ਇੱਥੇ ਕੋਈ ਐਦਾਂ ਦਾ ਲੱਗਦਾ ਨਹੀਂ ਵੀ ਕੋਈ ਪ੍ਰੋਬਲਮ ਹੈ। ਸਾਰੇ ਬੰਦੇ ਵੱਧ ਚੜ੍ਹ ਕੇ ਆ ਰਹੇ ਆ, ਟਰੈਕਟਰਾਂ ਦੀ ਲਾਈਨ ਲੱਗੀ ਪਈ ਆ, ਸਾਰੇ ਇੰਤਜ਼ਾਰ ਕਰ ਰਹੇ ਆ ਇੰਨਾ ਜ਼ਿਆਦਾ। ਤੇ ਹੁਣ ਲੋੜ ਕਿਸ ਚੀਜ਼ ਦੀ ਜੀ ਇੱਥੇ ਆ?
ਲੋੜ ਤਾਂ ਜੀ ਇੱਥੇ ਬਸ ਮੈਨ ਪਾਵਰ ਦੀ ਓ ਹੈ ਜੀ।
ਮੈਨ ਪਾਵਰ ਤਾਂ ਬਹੁਤ ਜ਼ਿਆਦਾ ਵਿਹਲੇ ਬੈਠੇ ਹੋ ਕਹਿੰਦੇ।
ਉਹ ਕੁਛ ਉਹ ਸੇਵਾ ਕਰਨੇ ਵਾਲੇ ਨਹੀਂ ਜੀ ਆਏ।
ਅੱਛਾ, ਅੱਛਾ।
ਉਹ ਦੇਖਣ ਵਾਲੇ ਆ ਜੀ।
ਅੱਛਾ।
ਮੰਨ ਲਓ ਸੇਵਾ ਕਰਨੇ ਵਾਲੇ ਥੋੜੇ ਘੱਟ ਆ, ਬਾਕੀ ਜਿੰਨੇ ਮੰਨ ਲਓ ਵੱਧ ਤੋਂ ਵੱਧ ਕੰਮ ਕਰਨੇ ਵਾਲੇ ਬੰਦੇ, ਥੈਲੇ ਭਰਨ ਵਾਲੇ ਆਉਣ ਤਾਂ ਆਪਾਂ ਛੇਤੀ ਇਹਨੂੰ ਬੰਨ ਇਹ ਜਾਲ ਹੈ ਜੀ, ਜਾਲ, ਉਹਦੇ ਜਾਲ ਮੰਨ ਲਓ ਹੋਵੇ, ਹਾਂਜੀ।
ਇਹ ਜਾਲ ਆ ਜਿਹਦੀ ਮੰਗ ਕਰ ਰਹੇ ਤੇ ਉਹ?
ਜਾਲ ਨਾਲੇ ਪਾਣੀ ਰੁਕਦਾ ਜੀ।
ਬਿਲਕੁਲ ਸਹੀ।
ਭਰ ਕੇ ਜਾਲ ਵਿੱਚ।
ਜਾਲ ਨਾਲੇ ਖੜਨਗੇ।
ਹਾਂ, ਜਾਲ ਨਾਲੇ ਖੜਦੇ ਆ ਜੀ, ਬਾਕੀ ਉਦਾਂ ਨਹੀਂ।
ਠੀਕ ਹੈ ਜੀ, ਓਕੇ।
ਛੋਟੇ ਜਵਾਕ ਤੋਂ ਲੈ ਕੇ ਸਿਆਣੇ ਬਜ਼ੁਰਗ ਤੱਕ।
ਕਿਆ ਬਾਤ ਹੈ। ਬਾਈ, ਮੇਨ ਬੰਨ ਇਹ ਹੈ ਕਿ ਹੋਰ ਵੀ ਇਹ ਤੋਂ ਅੱਗੇ? ਅੱਛਾ, ਜ਼ਿਆਦਾ ਖਤਰਾ ਇੱਥੇ ਤੇ ਹੀ ਹੈ, ਹੈਂ?
ਜ਼ਿਆਦਾ ਮੇਨ ਬੰਨ ਇਹੀ ਹੈ, ਇੱਥੇ ਤੋਂ ਖਤਰਾ ਜੀ।
ਇੱਥੇ ਤੇ ਜ਼ਿਆਦਾ ਖਤਰਾ।
ਹਾਂਜੀ, ਹਾਂਜੀ।
ਕਿੰਨੇ ਪਿੰਡਾਂ ਨੂੰ ਮਾਰ ਪੈ ਸਕਦੀ
ਹੈ? ਇਹ ਘੱਟੋ ਘੱਟ 150-200 ਪਿੰਡ ਲੁਧਿਆਣਾ।
ਲੈ ਵੀ, ਸੋ ਕਾਫੀ ਟਰਾਲੀਆਂ ਖੜੀਆਂ ਨਾ। ਸੋ ਕਿਹੜਾ ਪਿੰਡ ਆ ਬਈ ਆਪਣਾ? ਆਪਣਾ ਪਿੰਡ ਕਿਹੜਾ?
ਆਪਣਾ ਤਾਂ chamkaursahib.
ਅੱਛਾ, ਅੱਛਾ, ਠੀਕ ਹੈ। ਕਿਆ ਸਿਚੁਏਸ਼ਨ ਆ?
ਪਤਾ ਨਹੀਂ, ਹੁਣ ਗਾਂਹ ਜਾ ਕੇ ਪਤਾ।
ਅੱਛਾ, ਜਾ ਕੇ ਵੀ ਸਾਡੇ ਵਰਗੇ ਹੀ ਹੈ। ਟਰਾਲੀਆਂ ਤਾਂ ਬਹੁਤ ਖੜੀਆਂ, ਮਿੱਟੀ ਦੀਆਂ ਭਰੀਆਂ ਹੋਈਆਂ।